ਕਿਰਪਾ ਹੋਈ ਸੰਗਤਾਂ ਤੇ ਸੇਵਾਦਾਰਾਂ ਤੇ, ਕਿਉਂਕਿ ਬਿਨ ਬੋਲਿਆਂ ਸਭ ਕੁਝ ਜਾਣਦਾ, ਤਿਸ ਆਗੈ ਕੀਚੈ ਅਰਦਾਸ। ਸੋ ਜਿੰਨੇ ਵੀ ਹੁਣ ਸੰਗਤ ਆਈ ਹੈ ਤੇ ਬਹੁਤ ਸਾਰੇ ਰਾਜਨੀਤਿਕ ਪਾਰਟੀਆਂ, ਅਹੁਦੇਦਾਰ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੇ ਨੇ। ਸੋ ਬੇਨਤੀ ਹੈ ਸਾਰੇ ਬੁਲਾਰਿਆਂ ਨੂੰ, ਜਿੰਨੇ ਵੀ ਬੁਲਾਰਿਆਂ ਨੇ ਹੁਣ ਬੋਲਣਾ ਹੈ, ਸੰਗਤ ਦਾ ਧੰਨਵਾਦ ਕਰਨਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਗੁਰਮਤਿ ਅਨੁਸਾਰ ਬੋਲੀਏ। ਕਿਸੇ ਵੀ ਕੋਈ ਸਿਆਸੀ ਗੱਲ, ਕੋਈ ਰਾਜਨੀਤਿਕ ਗੱਲ ਆਪਾਂ ਨਾ ਕਰੀਏ। ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਆਏ ਹਾਂ, ਸੰਗਤ ਦੇ ਰੂਪ ਵਿੱਚ ਆਏ ਹਾਂ। ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਨ ਮਨਾ ਰਹੇ ਹਾਂ। ਸੋ ਇਸ ਕਰਕੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਬੁਲਾਰਿਆਂ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਹੈ ਖਾਸ ਕਰਕੇ ਕਿ ਆਪਾਂ ਗੁਰਮਤਿ ਅਨੁਸਾਰ ਭਾਸ਼ਣ ਦਈਏ, ਬੋਲੀਏ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰੀਏ। ਤੇ ਆਪਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਦੇ ਜਾਣੂ ਕਰਵਾਈਏ ਸੰਗਤਾਂ ਨੂੰ, ਜਿਹੜਾ ਸਾਡਾ ਮੇਨ ਮਕਸਦ ਹੈ। ਸੋ ਇਸ ਕਰਕੇ ਇਹੀ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਸੀ ਕਿ ਆਪਾਂ ਜੋ ਵੀ ਮਾਈਕ ਦੇ ਵਿੱਚ ਬੋਲਣਾ ਹੈ, ਉਹ ਗੁਰਮਤਿ ਅਨੁਸਾਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕੁਰਬਾਨੀ ਦੇ ਸੰਬੰਧ ਵਿੱਚ ਹੀ ਬੋਲਿਆ ਜਾਵੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।